ਅੱਜ ਅਸੀਂ ਬਰਨਾਲਾ ਦੀ ਅਨਾਜ ਮੰਡੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਹਾੜੀ ਦਾ ਸੀਜ਼ਨ ਪੂਰੇ ਜ਼ੋਰਾਂ ਤੇ ਚੱਲ ਰਿਹਾ। ਤੁਸੀਂ ਸਾਡੇ ਪਿੱਛੇ ਦੇਖ ਹੀ ਸਕਦੇ ਹੋ ਕਿ ਕਣਕਾਂ ਦੇ ਢੇਰ ਨੇ ਜਿਹੜੇ ਉਹ ਲੱਗੇ ਹੋਏ ਨੇ। ਤਾਂ ਅੱਜ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਮੰਡੀ ਦੇ ਵਿੱਚ ਕਿਹੜੇ-ਕਿਹੜੇ ਪ੍ਰਬੰਧ ਨੇ ਕੀਤੇ ਗਏ ਨੇ, ਪਿਛਲੀ ਵਾਰ ਨਾਲੋਂ ਇਸ ਵਾਰ ਕੀ ਬਦਲਾਅ ਆਏ ਨੇ। ਇਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਅਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਪਰਮਿੰਦਰ ਸਿੰਘ ਭੰਗੂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਉਹਨਾਂ ਨੇ ਮੰਡੀ ਦੇ ਵਿੱਚ ਕਿਸਾਨਾਂ ਦੇ ਲਈ ਕੀ ਕੀ ਪ੍ਰਬੰਧ ਕੀਤੇ ਨੇਗੇ ਤੇ ਕੀ ਕੀ ਉਹਨਾਂ ਦੁਆਰਾ ਹੋਰ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾਣਗੇ। ਤਾਂ ਆਓ ਕਰਦੇ ਹਾਂ ਗੱਲਬਾਤ। ਤਾਂ ਬਾਪੂ, ਜਿਵੇਂ ਅਸੀਂ ਅਨਾਜ ਮੰਡੀ ਦੇ ਵਿੱਚ ਪਹੁੰਚੇ ਆਂਗੇ ਤੇ ਅਨਾਜ ਮੰਡੀ ਦੇ ਵਿੱਚ ਕੀ ਕੀ ਪ੍ਰਬੰਧ ਆ ਜਿਹੜੇ ਉਹ ਪਿਛਲੀ ਵਾਰ ਨਾਲੋਂ ਇਸ ਵਾਰ ਕੀਤੇ ਗਏ ਆ? ਲੱਗਦਾ ਤੁਹਾਨੂੰ ਕਿ ਪਿਛਲੀ ਵਾਰ ਨਾਲੋਂ ਇਸ ਵਾਰ ਪ੍ਰਬੰਧਾਂ ਦੇ ਵਿੱਚ ਕੋਈ ਫਰਕ ਆਇਆਗਾ?
ਹਾਂਜੀ, ਫਰਕ ਆਇਆ ਹੈ ਕਿ ਪਿੜ ਬਹੁਤ ਵਧੀਆ ਬਣਾਤੇ, ਨਵਾਂ ਥਾਂ ਇਹਨਾਂ ਨੇ ਸਾਫ਼ ਕਰਕੇ ਗੰਦ ਮੰਦ ਕੱਢ ਕੇ ਵਧੀਆ ਬਣਾਤਾ ਜੀ, ਤੇ ਪਾਣੀ ਪੂਣੀ ਦੀਆਂ ਸਹੂਲਤਾਂ ਵਧੀਆ ਨੇ।
ਤਾਂ ਬਾਪੂ, ਜਿਵੇਂ ਨਵੇਂ ਫੜ ਬਣਾਏ ਗਏ ਆ ਤੇ ਫੜਾਂ ਦੇ ਨਾਲ ਨਾਲ ਸ਼ੈੱਡ ਵੀ ਬਣਾਏ ਗਏ ਆ, ਤਾਂ ਉਹਨਾਂ ਦਾ ਕਿਸਾਨਾਂ ਨੂੰ ਕੀ ਲਾਭ ਹੈਗਾ?
ਉਹਨਾਂ ਨੂੰ ਜੀ ਛਾਂ ਦਾ ਬਹੁਤ ਬੰਦੋਬਸਤ ਵਧੀਆ ਹੈ ਤੇ ਟਰੈਕਟਰ ਟਰਾਲੀਆਂ ਹੋਰ ਛਾਵੇਂ ਖੜੇ ਰਹਿੰਦੇ ਨੇ, ਜ਼ਿਮੀਂਦਾਰ ਛਾਵੇਂ ਬੈਠੇ ਰਹਿੰਦੇ ਨੇ, ਵਧੀਆ ਪ੍ਰਬੰਧ ਹੈ ਜੀ। ਸਾਰੇ ਸ਼ੈੱਡ ਢਾਹ ਕੇ ਉਹਨਾਂ ਨੇ ਚਾਦਰਾਂ ਲਾਹ ਕੇ ਨਵੀਆਂ ਪਾਈਆਂ ਗਈਆਂ।
ਤਾਂ ਗਰਮੀ ਨੂੰ ਦੇਖਦੇ ਹੋਏ ਕੀ ਪ੍ਰਬੰਧ ਕੀਤੇ ਗਏ ਕਿਸਾਨਾਂ ਲਈ?
ਗਰਮੀ ਨੂੰ ਛਾਂ ਵਾਸਤੇ ਜੀ ਸ਼ੈਲਟਰ ਬਣਾਏ ਗਏ ਨੇ, ਵਧੀਆ ਤੰਬੂ ਤੰਬੂ ਲਾਏ ਗਏ ਨੇ, ਪਾਣੀ ਪੂਣੀ ਦਾ ਬੰਦੋਬਸਤ ਕਰਿਆ ਗਿਆ ਜੀ। ਹੋਰ ਕੀ ਕਰਨਾ ਹੈ?
ਤਾਂ
ਸਾਰੇ ਬੰਦਿਆਂ ਨੇ ਪੂਰਾ ਬੰਦੋਬਸਤ ਕਰਿਆ ਜੀ। ਪਹਿਲੇ ਦਿਨ ਤੇ ਫਿਰ ਬਾਅਦ ਚ ਇਹਨੇ ਠੀਕ ਕਰਤੀਆਂ ਲਾਈਟਾਂ, ਪੂਰਾ ਵਧੀਆ ਸਾਰੇ ਚੰਨ ਰਾਤ ਰਹਿੰਦਾ।
ਤਾਂ ਇਸ ਵਾਰ ਮੰਡੀਆਂ ਦੇ ਵਿੱਚ ਪਿਛਲੀ ਵਾਰ ਦੀਆਂ, ਆਪਾਂ ਕਹਿ ਦਈਏ ਪਿਛਲੀ ਵਾਰ ਨਾਲੋਂ ਇਸ ਵਾਰ 'ਚ ਕੀ ਕੀ ਪ੍ਰਬੰਧ ਕੀਤੇ ਗਏ ਆ ਤੇ ਕੀ ਬਦਲਾਅ ਤੁਹਾਨੂੰ ਦੇਖਣ ਨੂੰ ਮਿਲੇ ਆ?
ਇਸ ਵਾਰ ਇਹਨਾਂ ਨੇ ਸ਼ੈੱਡ ਤਾਂ ਨਵੇਂ ਪਾਤੇ, ਪਰ ਜਿਹੜੀਆਂ ਪਾਈਪ ਸੀਗੀਆਂ ਉਹ ਕਨੈਕਟ ਨਹੀਂ ਕੀਤੀਆਂ, ਉਹ ਫਿਰ ਵੀ ਸ਼ੈੱਡ ਦੇ ਥੱਲੇ ਪਾਣੀ ਆਉਂਦਾ ਸੀਗਾ। ਤੇ ਜਦੋਂ ਤੂਫਾਨ ਆਇਆ ਪਰਸੋਂ 18 ਤਰੀਕ ਨੂੰ ਆਇਆ ਸੀ, ਉਹਦੇ ਨਾਲ ਮਤਲਬ ਕਾਫੀ ਨੁਕਸਾਨ ਲੱਗ ਰਿਹਾ ਸੀਗਾ। ਹਾਂ, ਕੁਛ ਇਹਨਾਂ ਕੋਲੇ ਥੋੜੀ ਲੇਬਰ ਦੀ ਸ਼ਾਰਟੇਜ ਆ, ਉਹ ਚਲੋ ਆੜਤੀਆਂ ਦਾ ਆਪਦਾ ਕੰਮ ਆ, ਪਰ ਵੈਸੇ ਮਤਲਬ ਮੰਡੀ ਵੱਲੋਂ ਠੀਕ ਆ ਕੰਮ।
ਪੱਕੀ ਕਰਤੀ ਵਧੀਆ ਉਧਰ।
ਹਾਂ, ਉਧਰੋਂ ਠੀਕ ਆ ਸਾਰਾ ਕੁਝ, ਬਸ ਲੇਬਰ ਦੀ ਥੋੜੀ ਸ਼ਾਰਟੇਜ ਚੱਲਦੀ ਆ, ਚਲੋ ਸਾਰਿਆਂ ਨੂੰ ਹੀ ਆ। ਤੇ ਬਾਕੀ ਥੋੜਾ ਜਿਹਾ ਮੀਂਹ ਕਰਕੇ ਪਰੇਸ਼ਾਨੀ ਹੋਈ, ਵੈਸੇ ਠੀਕ ਆ।
ਗਰਮੀ ਨੂੰ ਦੇਖਦੇ ਹੋਏ ਕਿਸਾਨਾਂ ਦੇ ਲਈ ਕੀ ਪ੍ਰਬੰਧ ਕੀਤੇ ਗਏ ਆ?
ਐਂ ਤਾਂ ਵਾਟਰ ਕੂਲਰ ਹੈਗਾ ਉੱਥੇ ਪਾਣੀ ਪੀਣ ਨੂੰ, ਉਹ ਸਿਰੇ ਤੇ ਵਾਸ਼ਰੂਮ ਵੀ ਹੈਗੇ ਨੇਗੇ, ਤੇ ਬਾਕੀ ਤੁਹਾਨੂੰ ਬਜ਼ੁਰਗ ਦੱਸ ਦੇਣਗੇ ਜੇ ਇਹਨਾਂ ਨੂੰ ਕੋਈ ਲੱਗ ਰਹੀ ਆ।
ਤਾਂ ਬਾਪੂ, ਜਿਵੇਂ ਆਪਾਂ ਦੇਖੀਏ ਵੀ ਇਸ ਵਾਰ ਨਾ ਮੰਡੀ ਦੇ ਵਿੱਚ ਨਵੇਂ ਫੜ ਬਣਾਏ ਗਏ ਆ ਤੇ ਨਵੇਂ ਸ਼ੈੱਡ ਬਣਾਏ ਗਏ ਹੈਗੇ, ਤਾਂ ਉਹਨਾਂ ਦਾ ਕਿਸਾਨਾਂ ਨੂੰ ਕੀ ਲਾਭ ਹੈਗਾ?
ਲਾਭ ਭਾਈ ਮੌਜ ਨਾਲ ਬੈਠੇ ਹੈਗੇ ਛਾਵੇਂ, ਠੀਕ ਹੈ। ਹਾਂ, ਥੱਲੇ ਆਹ ਇਹ ਜ਼ਰੂਰ ਹੈ ਵੀ ਪਾਣੀ ਨਾ ਇੱਥੇ ਆ ਵੜਿਆ, ਥੋੜਾ ਜਿਹਾ ਨਾ ਉਹ ਹੋਇਆ ਪਿਆ, ਇੱਕ ਦੋ ਡਿੱਗ ਵੀ ਪਏ ਆਹ ਚਾਦਰਾਂ।
ਤਾਂ ਜਿਵੇਂ ਇਸ ਵਾਰ ਮੰਡੀ ਦੇ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲੇ ਹੈਗੇ, ਤਾਂ ਲੱਗਦਾ ਕਿ ਕੋਈ ਦਿੱਕਤ ਹਜੇ ਹੈਗੀ ਹੈਗੀ, ਹੋਰ ਕੋਈ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਹੋਵੇ?
ਹੋਰ ਤਾਂ ਕੋਈ ਨਹੀਂ ਹੈਗਾ ਜੀ, ਹੋਰ ਠੀਕ ਹੈ ਸਭ ਵਧੀਆ, ਬਹੁਤ ਵਧੀਆ ਹੋ ਗਿਆ।
ਜਿਹੜਾ ਉਹ ਕਿੰਨਾ ਉਹ ਫੜ ਹਾਂ, ਫੜ ਬਣਾ।
ਤਾਂ ਜਿਵੇਂ ਪਹਿਲਾਂ ਵੀ ਆਪਾਂ ਕਹਿ ਦਈਏ ਵੀ ਸਰਕਾਰਾਂ ਰਹੀਆਂ ਨੇਗੀਆਂ, ਚੇਅਰਮੈਨ ਵੀ ਪਹਿਲਾਂ ਬਣੇ ਆ, ਪਰ ਇਸ ਵਾਰ ਜਿਵੇਂ ਆਪਾਂ ਕਹਿ ਦਈਏ ਵੀ ਪਰਮਿੰਦਰ ਸਿੰਘ ਭੰਗੂ ਆ ਜਿਹੜੇ ਉਹ ਚੇਅਰਮੈਨ ਨੇਗੇ ਮੈਂ ਇਹਦੇ ਮਾਰਕੀਟ ਕਮੇਟੀ ਦੇ, ਤਾਂ ਜਿਵੇਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਤੇ ਉਹਨਾਂ ਨੇ ਸਾਨੂੰ ਪ੍ਰਬੰਧਾਂ ਬਾਰੇ ਵੀ ਦੱਸਿਆ ਹੈਗਾ ਵੀ ਆਹ ਪ੍ਰਬੰਧ ਮੈਂ ਕੀਤੇ ਆ ਕਿਸਾਨਾਂ ਲਈ, ਤਾਂ ਕਿ ਲੱਗਦਾ ਕਿ ਉਹਨਾਂ ਦੁਆਰਾ ਪ੍ਰਬੰਧ ਕੀਤੇ ਗਏ ਜਾਂ ਫਿਰ ਗੱਲਾਂ ਹੀ ਨੇ?
ਨਹੀਂ, ਬਹੁਤ ਵਧੀਆ ਕੀਤੇ ਗਏ ਜੀ। ਇਹ ਤੋਂ ਸਾਰੇ ਟਰੱਕ ਹਟਾ ਤੇ ਫੜ ਪੱਕਾ ਕਰਦਾ, ਚੋਰੀ ਬਹੁਤ ਘਟ ਗਈ। ਹਾਂ, ਬਹੁਤ ਵਧੀਆ ਕਰਿਆ। ਬਸ ਇੱਕ ਡੰਗਰਾਂ ਦੀ ਪ੍ਰੋਬਲਮ ਆ, ਉਹ ਹੱਲ ਕਰਨਾ ਚਾਹੀਦਾ ਇਹਨਾਂ ਨੂੰ, ਅਵਾਰਾ ਪਸ਼ੂ।
ਤਾਂ ਜਿਵੇਂ ਆਪਾਂ ਕਹਿ ਦਈਏ ਵੀ ਮੇਨ ਗੇਟ ਦੀ ਜਿਹੜੀ ਸਮੱਸਿਆ ਸੀ ਉਹ ਲੋਕਾਂ ਨੂੰ ਬਹੁਤ ਜ਼ਿਆਦਾ ਸੀ, ਕਿਸਾਨਾਂ ਨੂੰ ਵੀ ਸੀ ਤੇ ਲੋਕਾਂ ਨੂੰ ਵੀ, ਤੇ ਉਹ ਵੀ ਉਹਨਾਂ ਨੇ ਆਪਾਂ ਕਹਿ ਦਈਏ ਵੀ ਹੱਲ ਕੀਤੀ ਹੈਗੀ, ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵਧੀਆ ਹੱਲ ਕੀਤੀ ਆ ਜੀ। ਟਰੱਕ ਬੱਸਾਂ ਬੰਦ ਹੋ ਗਈਆਂ, ਐਕਸੀਡੈਂਟ ਹੋਣ ਦਾ ਖਤਰਾ ਸੀ। ਹਾਂਜੀ।
ਬਾਪੂ, ਇਸ ਵਾਰ ਤੁਸੀਂ ਮੰਡੀਆਂ ਦੇ ਵਿੱਚ ਕੀ ਬਦਲਾਅ ਦੇਖ ਰਹੇ ਹੋ ਪਹਿਲਾਂ ਨਾਲੋਂ?
ਬਦਲਾਅ ਤਾਂ ਜੀ ਠੀਕ ਹੈ, ਬਸ ਵੀ ਉਮਰ ਲੇਬਰ ਦੀ ਘਾਟ ਹੈ ਜੀ ਸਾਨੂੰ। ਅੱਜ ਸਾਨੂੰ 5 ਰਾਤਾਂ ਹੋ ਗਈਆਂ ਬੈਠਿਆਂ ਨੂੰ ਤੇ ਲੇਬਰ ਨਹੀਂ ਮਿਲ ਰਹੀ, ਇਸ ਕਰਕੇ ਆ।
ਤਾਂ ਜੇਕਰ ਆਪਾਂ
ਹਾਂਜੀ।
ਤਾਂ ਜੇਕਰ ਆਪਾਂ ਬਾਕੀ ਪ੍ਰਬੰਧਾਂ ਦੀ ਗੱਲ ਕਰ ਲਈ ਜਾਵੇ ਕਿ ਜਿਵੇਂ ਗਰਮੀ ਨੂੰ ਲੈ ਕੇ ਕਿਸਾਨਾਂ ਲਈ ਕੀ ਕੀ ਪ੍ਰਬੰਧ ਕੀਤੇ ਗਏ, ਜਿਵੇਂ ਆਪਾਂ ਕਹਿੰਦੇ ਨਵੇਂ ਸ਼ੈੱਡ ਬਣਾਏ ਗਏ ਆ, ਨਵੇਂ ਆ ਫੜ ਬਣਾਏ ਗਏ ਆ, ਤਾਂ ਇਹਨਾਂ ਦੇ ਕੀ ਲਾਭ ਆ ਤੁਹਾਨੂੰ?
ਲਾਭ ਤਾਂ ਇਹ ਹੈ ਜੀ, ਪਹਿਲਾਂ ਜੇ ਸ਼ੈੱਡ ਟੁੱਟੇ ਪਏ ਸੀਗੇ, ਪਾਣੀ ਵੀ ਆ ਗਿਆ ਸੀ, ਮੇਰੀ ਜੀਰੀ ਭਿੱਜ ਗਈ ਸੀ ਪਿਛਲੇ ਸਾਲ। ਐਤਕੀ ਹੁਣ ਚਾਦਰ ਚੂਦਰ ਪਾਤੀ ਇਹਨਾਂ ਨੇ, ਠੀਕ ਹੈਗਾ, ਵਧੀਆ ਪ੍ਰਬੰਧ ਕਰਿਆ ਪਿਆ। ਤੇ ਬਾਕੀ ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਹੈਗੀ ਹੈ ਸਾਨੂੰ ਇੱਥੇ। ਇੱਕ ਵਾਟਰ ਕੂਲਰ ਇੱਥੇ ਲੱਗਿਆ, ਇੱਕ ਸਾਰੀ ਮੰਡੀ ਦੇ ਵਿੱਚ ਪਰਲੇ ਪਾਸੇ ਲੱਗਿਆ ਹੋਇਆ। ਮਤਲਬ ਵੀ ਪਾਣੀ ਦਾ ਪ੍ਰਬੰਧ ਵੀ ਮਤਲਬ ਹੋਰ ਹੋਣਾ ਚਾਹੀਦਾ ਜੀ ਮੰਡੀ ਦੇ ਵਿੱਚ।
ਤਾਂ ਐਤਕੀ ਆਪਾਂ ਕਹਿ ਸਕਦੇ ਹਾਂ ਵੀ ਚੇਅਰਮੈਨ ਪਰਮਿੰਦਰ ਸਿੰਘ ਭੰਗੂ ਦੁਆਰਾ ਜਿਹੜੇ ਕਾਫੀ ਬਦਲਾਅ ਨੇ ਮੰਡੀਆਂ ਦੇ ਵਿੱਚ ਉਹ ਕੀਤੇ ਗਏ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਕੀਤੇ ਹੋਏ ਨੇ ਜੀ।
ਤਾਂ ਤੁਸੀਂ ਹੋਰ ਕੀ ਮਤਲਬ ਕਹਿਣੇ ਹੋ, ਹੋਰ ਕੀ ਮੰਗਾਂ ਆਪਦੀਆਂ ਰੱਖਦੇ ਹੋ ਵੀ ਆ ਵੀ ਜਿਹੜੇ ਹੱਲ ਆ ਉਹ ਕੀਤੇ ਜਾਣ?
ਮੰਗਾਂ ਤਾਂ ਜੀ ਇਹ ਨੇ ਬਸ ਵੀ ਲੇਬਰ ਵੱਧ ਤੋਂ ਵੱਧ ਪਹੁੰਚੇ ਇੱਥੇ ਮੰਡੀ ਦੇ ਵਿੱਚ, ਸਾਡਾ ਛੇਤੀ ਛੇਤੀ ਕੰਮ ਨਿਬੜੇ। ਘਰੇ ਸਾਡੀ ਤੂੜੀ ਬਣਾਉਣ ਵਾਲੀ ਪਈ ਹੈਗੀ, ਅਸੀਂ ਵੀ ਘਰੋਂ ਕੰਮ ਛੱਡ ਕੇ ਬੈਠੇ ਹੈਗੇ ਇੱਥੇ ਆ ਕੇ, ਵੀ ਸਾਡਾ ਜਲਦੀ ਕੰਮ ਨਿਬੜਨਾ ਚਾਹੀਦਾ, ਬਸ ਇਹੀ ਆ, ਹੋਰ ਤਾਂ ਕੋਈ ਨਹੀਂ।
ਤਾਂ ਜਿਵੇਂ ਮਾਰਕੀਟ ਕਮੇਟੀ ਆਪਾਂ ਕਹਿ ਦਈਏ ਵੀ ਹਰ ਵਾਰ ਵੈਸੇ ਤਾਂ ਕਿਸਾਨਾਂ ਲਈ ਪੂਰੇ ਪ੍ਰਬੰਧ ਕਰਦੀ ਹੈਗੀ, ਤੇ ਇਸ ਵਾਰ ਵੀ ਉਹਨਾਂ ਦੁਆਰਾ ਪ੍ਰਬੰਧ ਹੈ ਜਿਹੜੇ ਕੀਤੇ ਗਏ, ਪਰ ਫਿਰ ਵੀ ਉਹਨਾਂ ਦੇ ਪ੍ਰਬੰਧਾਂ ਤੋਂ ਹਟ ਕੇ ਤੁਹਾਨੂੰ ਕੀ ਘਾਟ ਹੈ ਜਿਹੜੀ ਉਹ ਮਹਿਸੂਸ ਹੋ ਰਹੀ ਹੈ ਵੀ ਆਹ ਪ੍ਰਬੰਧ ਵੀ ਹੋਣੇ ਚਾਹੀਦੇ ਨੇ?
ਇੱਕ ਤਾਂ ਜੀ ਸਾਨੂੰ ਲੇਬਰ ਦੀ ਬਹੁਤ ਪ੍ਰੋਬਲਮ ਆ ਰਹੀ ਹੈਗੀ। ਹੁਣ ਜੀ ਸਾਡੀ ਇਹ ਕਣਕ 17 ਤਰੀਕ ਦੀ ਸਿੱਟੀ ਹੋਈ ਹੈਗੀ, ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾਂਦਾ ਹੈ ਜੀ ਇੱਥੇ। ਹੁਣ ਸਾਡੇ ਅਸੀਂ ਘਰੋਂ ਇੱਥੇ ਆ ਕੇ ਬੈਠੇ ਹੈਗੇ ਜੀ ਬਹੁਤ ਟਾਈਮ ਦੇ, ਤੇ ਬਹੁਤ ਪ੍ਰੋਬਲਮ ਆ ਰਹੀ ਹੈ। ਇੱਥੇ ਕੋਈ ਲੇਬਰ ਨਹੀਂ ਰੱਖ ਰਿਹਾ, ਇੱਥੇ ਕੋਈ ਸੁਣ ਨਹੀਂ ਰਿਹਾ ਹੈਗਾ ਜੀ। ਪ੍ਰੋਬਲਮਾਂ ਬਹੁਤ ਚੱਲ ਰਹੀਆਂ ਨੇਗੀਆਂ ਜੀ। ਤੇ ਇੱਥੇ ਇੱਕ ਵਾਟਰ ਕੂਲਰ ਲੱਗਣਾ ਚਾਹੀਦਾ ਹੈਗਾ ਜੀ। ਪੀਣ ਦਾ ਪਾਣੀ ਨਹੀਂ ਹੈਗਾ ਇੱਥੇ ਜੀ। ਕੁਛ ਇਹੋ ਜਿਹੀਆਂ ਪ੍ਰੋਬਲਮਾਂ ਆ ਰਹੀਆਂ ਨੇਗੀਆਂ ਜੀ।
ਤਾਂ ਜਿਵੇਂ ਆਪਾਂ ਪ੍ਰਬੰਧਾਂ ਦੀ ਗੱਲ ਕਰ ਲਈਏ ਤਾਂ ਇਸ ਵਾਰ ਮੰਡੀਆਂ ਦੇ ਵਿੱਚ ਕਿਹੜੇ-ਕਿਹੜੇ ਪ੍ਰਬੰਧ ਤੁਹਾਨੂੰ ਦੇਖਣ ਨੂੰ ਮਿਲੇ ਵੀ ਪਿਛਲੀ ਵਾਰ ਉਹ ਪ੍ਰਬੰਧ ਨਹੀਂ ਸੀ ਤੇ ਇਸ ਵਾਰ ਉਹ ਪ੍ਰਬੰਧ ਕੀਤੇ ਗਏ ਆ?
ਇੱਕ ਤਾਂ ਜੀ ਪ੍ਰਬੰਧ ਤਾਂ ਜੀ ਆਹੀ, ਇੱਕ ਤਾਂ ਸ਼ੈੱਡ ਪੈ ਗਿਆ ਜੀ, ਸ਼ੈੱਡ ਦਾ ਪ੍ਰਬੰਧ ਹੋ ਗਿਆ ਜੀ, ਤੇ ਇੱਕ ਆਹ ਥੱਲੋਂ ਪੱਕਾ ਹੋ ਗਿਆ ਜੀ। ਹਾਂਜੀ।
ਇੱਕ ਹਾਂ, ਇੱਕ ਸੜਕਾਂ ਮਗਰੋਂ ਬਣਵਾਈਆਂ ਗਈਆਂ ਜੀ। ਇਹ ਪ੍ਰਬੰਧ ਹੋਏਗਾ ਜੀ। ਹਾਂਜੀ ਹਾਂ।
ਤਾਂ ਆਪਾਂ ਗਰਮੀ ਨੂੰ ਲੈ ਕੇ ਜਿਵੇਂ ਆਪਾਂ ਕਹਦੇ ਵੀ ਗਰਮੀ ਦਿਨ ਬ ਦਿਨ ਵੱਧ ਰਹੀ ਹੈ, ਸਮੇਂ ਤੋਂ ਪਹਿਲਾਂ ਹੀ ਇੰਨੀ ਗਰਮੀ ਪੈ ਰਹੀ ਹੈਗੀ, ਤਾਂ ਉਸ ਨੂੰ ਦੇਖਦੇ ਹੋਏ ਕੀ ਪ੍ਰਬੰਧ ਕਿਸਾਨਾਂ ਲਈ ਕੀਤੇ ਗਏ ਆ?
ਪਰ ਕਿਸਾਨਾਂ ਲਈ ਤਾਂ ਜੀ ਆਹੀ ਬਸ ਇੱਕ ਸ਼ੈੱਡ ਹੀ ਪਿਆ ਗਾ ਜੀ, ਤੇ ਬਸ ਜਾਂ ਇੱਕ ਆਹ ਪਾਣੀ ਦੀ ਬਹੁਤ ਪ੍ਰੋਬਲਮ ਆ ਰਹੀ ਹੈਗੀ ਜੀ। ਉਹ ਹਾਂ ਕੈਂਪਰ ਜੀ ਦੁਪਹਿਰ ਤੱਕ ਰਹਿੰਦੇ ਆ ਕੈਂਪਰ, ਉਦੋਂ ਬਾਅਦ ਚ ਪਾਣੀ ਦੀ ਸਾਨੂੰ ਬਹੁਤ ਦਿੱਕਤ ਆ ਰਹੀ ਹੈਗੀ ਜੀ। ਹਾਂਜੀ ਹਾਂ। ਤੇ ਇੱਕ ਆਹ ਸਾਨੂੰ ਲੇਬਰ ਦੀ ਬਹੁਤ ਦਿੱਕਤ ਆ ਰਹੀ ਹੈਗੀ, ਤੇ ਵੀ ਇਹ ਲੇਬਰ ਵੀ ਜਾਣੀ ਕਿ ਹੁਣ ਛੇ ਬੰਦੇ ਹੈਗੇ ਜੀ। ਹੁਣ 10-10 ਦਿਨ ਹੋ ਗਏ ਸਾਨੂੰ ਇੱਥੇ ਮੰਡੀਆਂ 'ਚ ਬੈਠਿਆਂ ਨੂੰ। 17 ਤਰੀਕ ਦੀ ਇੱਥੇ ਸਾਡੀ ਕਣਕ ਸਿੱਟੀ ਹੋਈ ਹੈਗੀ ਜੀ, ਹੁਣ ਲੇਬਰ ਆ ਨਹੀਂ ਰਹੀ ਹੈਗੀ ਜੀ। ਹੁਣ ਇੱਥੇ ਅਸੀਂ ਬੈਠੇ ਹੈਗੇ ਜੀ 17 ਤਰੀਕ ਦੇ। 1000 ਰੁਪਏ ਹੁਣ ਬੰਦੇ ਦੀ ਦਿਹਾੜੀ ਹੈਗੀ ਜੀ। ਹੁਣ ਅਸੀਂ ਇੱਥੇ ਆਪਣੀ ਖੇਤੀ ਗਾਂ ਮਗਰ ਵੀ ਦੇਖਣਾ ਜੀ, ਖੇਤੀ ਦਾ ਉੱਥੇ ਵੀ ਦੇਖਣਾ ਜੀ।
ਤਾਂ ਬਾਪੂ, ਇਸ ਵਾਰ ਤੁਸੀਂ ਮੰਡੀਆਂ ਦੇ ਵਿੱਚ ਕੀ ਬਦਲਾਅ ਦੇਖ ਰਹੇ ਹੋਗੇ ਵੀ ਕੀ ਬਦਲਾਅ ਜਿਹੜੇ ਉਹ ਕੀਤੇ ਗਏ ਹੈਗੇ?
ਬਦਲਾਅ ਤਾਂ ਊਂ ਠੀਕ ਆ ਜੀ, ਬਸ ਆ ਭਰੀ ਜਾਂਦੇ ਆ ਛੇਤੀ ਕਣਕ, ਕੋਈ ਜੇ ਲੇਬਰ ਲੂਬਰ ਦੀ ਘਾਟ ਆ ਰਹੀ ਹੈ, ਬਸ ਇਹੀ ਆ, ਹੋਰ ਤਾਂ ਕੋਈ ਬਾਹਲਾ ਕੋਈ ਹੋਇਆ ਨਹੀਂਗਾ ਜੀ। ਠੀਕ ਆ ਵਧੀਆ।
ਤਾਂ ਜਿਵੇਂ ਇਸ ਵਾਰ ਨਵੇਂ ਚੇਅਰਮੈਨ ਦੁਆਰਾ ਨਵੇਂ ਫੜ ਬਣਾਏ ਗਏ, ਨਵੇਂ ਸ਼ੈੱਡ ਬਣਾਏ ਗਏ, ਤਾਂ ਉਹਨਾਂ ਦਾ ਕਿਸਾਨਾਂ ਨੂੰ ਕੀ ਲਾਭ ਆ?
ਉਹਨਾਂ ਵਧੀਆ ਲਾਭ ਹੋ ਗਿਆ ਜੀ। ਅੱਗੇ ਟੁੱਟੇ ਪਏ ਆ, ਚਾਦਰਾਂ ਨਵੀਆਂ ਪੈ ਗਈਆਂ ਉੱਪਰ ਸਾਰੀਆਂ ਲਾਹ ਕੇ, ਇਹ ਲੋਹੇ ਵਾਲੀਆਂ ਪੈ ਗਈਆਂ, ਸੀਮੈਂਟ ਦੀਆਂ ਸੀਗੀਆਂ ਅੱਗੇ ਜੀ। ਇਹ ਵਧੀਆ ਮੌਜ ਹੋ ਗਈ। ਆਹ ਹਨੇਰੀ ਨਾਲ ਉੱਡ ਗਈਆਂ ਜੀ ਇਹ ਵਿੱਚ ਇੱਕ ਦੋ, ਉਹਦੇ ਹਨੇਰੀ ਵਾਲੀ ਆ ਗਈ ਸੀ। ਇਹ ਤਾਂ ਦਿੱਕਤ ਜੀ ਆਈ ਆ ਥੋੜੀ ਹਨੇਰੀ ਦੀ ਉਹਦੇ।
ਤਾਂ ਇਸ ਵਾਰ ਬਾਪੂ ਇੱਕ ਨਾ ਨਵੀਂ ਸਮੱਸਿਆ ਸੀ ਜਿਹੜੀ ਲੋਕਾਂ ਨੂੰ ਕਾਫੀ ਟਾਈਮ ਤੋਂ ਲੋਕਾਂ ਦੀ ਮੰਗ ਵੀ ਸੀ ਕਿ ਉਹ ਗੇਟ ਨੂੰ ਨਵਾਂ ਬਣਾਇਆ ਜਾਵੇ, ਮੇਨ ਗੇਟ ਆ ਜਿਹੜਾ ਉਹ ਨਵਾਂ ਬਣਾਇਆ ਗਿਆ ਹੈਗਾ, ਤਾਂ ਉਸ ਦਾ ਕੀ ਫਾਇਦਾ ਹੋਇਆਗਾ?
ਉਹ ਗੇਟ ਤਾਂ ਊਂ ਬਣਾਤਾ ਹੀ ਨਵਾਂ, ਉਹ ਲੱਗਿਆ ਤਾਂ ਹੈ ਨਹੀਂ ਮੇਰੇ ਖਿਆਲ, ਉਹੀ ਚੱਲਦਾ ਪੁਰਾਣਾ ਹੀ ਹਜੇ। ਹਾਂ, ਤੇ ਗੇਟ ਦਾ ਐਂ ਰਾਤ ਨੂੰ ਲੱਗ ਜੇ ਵਧੀਆ ਰਹਿੰਦਾ, ਗਾਈਆਂ ਆਉਂਦੀਆਂ ਆਉਂਦੀਆਂ ਉੱਪਰੀਆਂ ਹੋਰ ਨਹੀਂ, ਇਹ ਫਾਇਦਾ ਮੰਡੀ ਦਾ।
ਤਾਂ
ਲੱਗਿਆ ਨਹੀਂ ਹੈ ਜੀ ਨਾ।
ਤਾਂ ਇੰਨੇ ਪ੍ਰਬੰਧ ਆਪਾਂ ਕਹਿ ਦਈਏ ਪਿਛਲੀ ਵਾਰ ਨਾਲੋਂ ਕਾਫੀ ਪ੍ਰਬੰਧ ਕੀਤੇ ਗਏ ਆ, ਤਾਂ ਇਹਨਾਂ ਪ੍ਰਬੰਧਾਂ ਦੇ ਬਾਵਜੂਦ ਵੀ ਤੁਹਾਨੂੰ ਕੀ ਘਾਟਾਂ ਮਹਿਸੂਸ ਹੋ ਰਹੀਆਂ ਨੇ?
ਘਾਟਾ ਇਹੀ ਆ ਬਸ, ਹੋਰ ਤਾਂ ਜੀ ਇਹੀ ਬਸ ਇੱਕ ਤਾਂ ਲੇਬਰ ਲੂਬਰ ਦੀ ਬਾਹਲੀ ਘਾਟ ਪੈਂਦੀ ਹੈ ਜੀ, ਲੇਬਰ ਆੜ੍ਹਤੀ ਘੱਟ ਰੱਖਦਾ ਲੇਬਰ। ਛੇ ਬੰਦੇ ਆ, ਉਹ ਗੱਡੀ ਭਰੀ ਜਾਂਦਾ, ਹੁਣ ਅਸੀਂ ਬੈਠੇ ਆ ਇੱਥੇ, ਸਾਰਾ ਠੱਪ ਹੋਇਆ ਪਿਆ ਕੰਮ। ਆਹ ਦੇਖੋ, ਕੋਈ ਸਾਰੇ ਪੱਖੇ ਖੜੇ ਆ, ਭਰਾਈ ਬੰਦ ਹੋਈ ਪਈ ਆ, ਢੇਰੀਆਂ ਜਮਾ ਢੇਰੀਆਂ ਸੁੱਕੀਆਂ ਪਈਆਂ ਸਾਡੀਆਂ ਆਹ।
ਹਾਂ, ਜਵਾਕਾਂ ਦਾ ਹੱਲ ਹੋ ਜੇ ਛੋਟੇ ਮੋਟਿਆਂ ਦਾ।
ਹਾਂਜੀ ਹਾਂਜੀ।
ਵੀ ਕੋਈ ਮਤ ਚੱਕਣ ਵਾਲਿਆਂ ਦਾ ਇਹਨਾਂ ਦਾ ਕੋਈ ਪ੍ਰਬੰਧ ਫੈਸਲਾ ਕਰੇ ਗੌਰਮੈਂਟ, ਫੇਰ ਹੀ ਫਾਇਦਾ ਸਾਨੂੰ। ਹਾਂਜੀ, ਪਰ ਅਸੀਂ ਤਾਂ ਦਿਨ ਰਾਤ ਬੈਠੇ ਰਹਿੰਦੇ ਹਾਂ ਕਿ ਨਾ ਦਿਨ ਨੂੰ ਸੌਂਦੇ ਹਾਂ, ਰਾਤ ਨੂੰ ਸੌਂਦੇ ਹਾਂ।
ਤਾਂ ਬਾਪੂ, ਜਿਵੇਂ ਆਪਾਂ ਕਹਿ ਦਈਏ ਵੀ ਝੋਨੇ ਵੇਲੇ ਵੀ ਕਾਫੀ ਚੋਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ, ਤਾਂ ਕੀ ਕਣਕ ਵੇਲੇ ਵੀ ਹੁੰਦੀਆਂ ਨੇਗੀਆਂ?
ਹੁੰਦੀਆਂ ਜੀ, ਹੁੰਦੀਆਂ। ਹੁਣ ਕੋਲੋਂ ਲੈ ਗਏ ਚੱਕ ਕੇ ਜੀ ਸਾਡੇ, ਇੱਥੋਂ ਕੋਲੋਂ ਲੈ ਗਏ ਚੱਕ ਕੇ, ਕੋਲੋਂ ਲੈ ਗਏ। ਹਾਂਜੀ ਹਾਂ।
ਤਾਂ ਉਸ ਨੂੰ ਲੈ ਕੇ ਵੀ ਤੁਸੀਂ ਕਹਿੰਦੇ ਹੋ ਵੀ ਉਸ ਨੂੰ ਲੈ ਕੇ ਪ੍ਰਬੰਧ ਵੱਧ ਤੋਂ ਵੱਧ ਕੀਤੇ ਜਾਣੇ ਚਾਹੀਦੇ ਆ?
ਹਾਂਜੀ ਹਾਂਜੀ, ਚਾਹੇ ਪ੍ਰਸ਼ਾਸਨ ਕਰੇ ਚਾਹੇ ਗੌਰਮੈਂਟ ਕਰੇ, ਇਹਨਾਂ ਨਾਲ ਪਰ ਉਹ ਕਰਨਾ ਚਾਹੀਦੀ ਹੈ। 20-20, 25-25 ਜਵਾਕ ਇਕੱਠੇ ਹੋ ਕੇ ਕੋਲੋਂ ਖੜਿਆਂ ਦੇ ਲੈ ਜਾਂਦੇ ਆ, ਕੋਲੋਂ ਖੜਿਆਂ ਦੇ ਆ। ਸਾਰੇ 10 ਮਿੰਟ ਹੋਏ ਆ, ਹੋ ਢੇਰ ਚੋਂ ਲੈ ਗਏ, ਇੱਥੋਂ ਲੈ ਗਏ ਲੈ ਚੱਕ ਕੇ। ਹੁਣ ਅਸੀਂ ਫਿਰ ਕਿੱਧਰ ਕਿੱਧਰ ਉਹ ਕਰੀਏ? ਅਸੀਂ ਤਾਂ ਪਾਣੀ ਪੀਣ ਨੂੰ ਜੋਕਰੇ ਨਹੀਂ ਜਾ ਸਕਦੇ ਬਾਹਰ, ਇੱਕ ਦੂਜੇ ਨੂੰ ਦੱਸ ਕੇ ਛੱਡ ਕੇ ਜਾਂਦੇ ਹੈਗੇ ਜੀ। ਇਹੋ ਜਿਹਾ ਹਾਲ ਹੋ ਰਿਹਾ।
ਸਰ, ਸਭ ਤੋਂ ਪਹਿਲਾਂ BBN network Punjab ਵੱਲੋਂ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤੇ ਸਰ, ਸਭ ਤੋਂ ਪਹਿਲਾਂ ਸਵਾਲ ਮੇਰਾ ਕਿ ਜਿਵੇਂ ਹੁਣ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਤੇ ਹਾੜੀ ਦਾ ਸੀਜ਼ਨ ਆ ਜਿਹੜਾ ਉਹ ਪੂਰਾ ਜ਼ੋਰਾਂ ਤੇ ਚੱਲ ਰਿਹਾ, ਤਾਂ ਜੇਕਰ ਬਰਨਾਲਾ ਦੇ ਮੰਡੀਆਂ ਦੀ ਗੱਲ ਕਰ ਲਈ ਜਾਵੇ ਤਾਂ ਮੰਡੀਆਂ ਦੇ ਕੀ ਹਾਲਾਤ ਨੇ?
ਸਭ ਤੋਂ ਪਹਿਲਾਂ ਤਾਂ ਮੈਡਮ ਤੁਹਾਡਾ ਤੇ ਤੁਹਾਡੀ ਟੀਮ ਦਾ ਧੰਨਵਾਦ, BBN channel ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਦਰਸ਼ਕਾਂ ਦੇ ਰੂਬਰੂ ਹੋਣ ਦਾ। ਜਿਹੜੇ ਮੰਡੀਆਂ ਦੇ ਪ੍ਰਬੰਧ ਦੀ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਕਿ ਮੰਡੀਆਂ ਦੀ ਸਾਫ਼ ਸਫਾਈ ਕਰਾਈ ਜਾਂਦੀ ਆ। ਉਸ ਤੋਂ ਬਾਅਦ ਬੇਸਿਕ ਨੀਡ ਹੈ, ਪਾਣੀ ਦੇ ਪ੍ਰਬੰਧ ਕੀਤੇ ਜਾਂਦੇ ਆ, ਬਾਥਰੂਮਾਂ ਦੇ, ਟਾਇਲਟਸ, ਪਾਣੀ ਦੇ ਪ੍ਰਬੰਧ ਸਾਰੇ ਹੈਗੇ ਆ। ਆਪਣੇ ਬਰਨਾਲਾ ਮੁੱਖ ਮੰਡੀ ਦੇ ਵਿੱਚ 12 ਤਾਂ ਵਾਟਰ ਕੂਲਰ ਨੇ, ਜਗ੍ਹਾ ਜਗ੍ਹਾ ਤੇ ਪਾਣੀ ਦੇ ਕੈਂਪ ਰੱਖੇ ਗਏ ਆ। ਹੋਰ ਆੜ੍ਹਤੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਭਾਈ ਹਰੇਕ ਆੜ੍ਹਤੀਏ ਨੇ 20 ਤੋਂ 21 ਤਰਪਾਲਾਂ ਰੱਖਣੀਆਂ ਨੇ, ਜਿਵੇਂ ਕਿ ਹਨੇਰੀ ਝੱਖੜ ਆ ਜਾਂਦਾ, ਵੈਸੇ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ, ਪਰ ਤਾਂ ਕਿ ਕਿਸਾਨ ਦੀ ਫਸਲ ਖਰਾਬ ਨਾ ਹੋਵੇ। ਉਸ ਤੋਂ ਬਾਅਦ ਇਹ ਹੈ ਕਿ ਸਾਰੀਆਂ ਏਜੰਸੀਆਂ, ਆਪਣੇ ਚਾਰ ਏਜੰਸੀਆਂ ਨੇ, ਪਨਸਪ, ਪਨਗ੍ਰੇਨ, ਮਾਰਕਫੈਡ ਤੇ ਵੇਅਰ ਹਾਊਸ, ਜਿਹੜੇ ਖਰੀਦ ਕਰਦੇ ਆ। ਖਰੀਦ 1 ਤਰੀਕ ਤੋਂ ਸਟਾਰਟ ਕਰਵਾ ਦਿੱਤੀ ਗਈ ਸੀ, ਖਰੀਦ ਹੋ ਰਹੀ ਹੈ ਤੇ ਕੰਮ ਸਾਰਾ ਸਹੀ ਸਮੂਥ ਚੱਲ ਰਿਹਾ ਜੀ।
ਜਿਵੇਂ ਸਰ ਲੱਖਾਂ ਮੈਟ੍ਰਿਕ ਟਨ ਵਿੱਚ ਕਣਕ ਦੀ ਆਮਦ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਆ?
ਮੈਮ, ਪਰਮਾਤਮਾ ਦਾ ਸ਼ੁਕਰ ਹੈ ਕਿ ਇਸ ਵਾਰ ਕਣਕ ਦਾ ਝਾੜ ਬਹੁਤ ਚੰਗਾ ਹੈ। ਜਿਵੇਂ ਆਮ ਜੇ ਆਪਾਂ ਦੇਸੀ ਉਹਦੇ ਵਿੱਚ ਦੱਸੀਏ ਤਾਂ ਪਹਿਲਾਂ ਕਣਕ ਦਾ ਆਮ ਝਾੜ 45 ਤੋਂ 50 ਕੁ ਮਣ, ਮਣਾਂ 'ਚ ਗੱਲ ਕਰਦੇ ਹਾਂ ਆਪਾਂ ਪਿੰਡਾਂ 'ਚ, ਇਸ ਵਾਰੀ 60 ਤੋਂ 65, ਕੁਝ ਕੁ ਕਿਸਾਨਾਂ ਦੀ 70 ਮਣ ਤੇ ਵੀ ਕਣਕ ਜਾ ਰਹੀ ਹੈ। ਕਣਕ ਦਾ ਝਾੜ ਬਹੁਤ ਚੰਗਾ ਹੈ। ਤੇ ਜਿਹੜੀ ਇਹਦੀ ਪ੍ਰਬੰਧ ਦੀ ਗੱਲ ਇਹ ਆ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਕਿਸਾਨ ਆਉਂਦਾ, ਆਉਣ ਸਾਰ ਹੀ ਉਹਦੀ ਸਾਫ਼ ਸਫਾਈ ਕਰਕੇ ਕਣਕ ਨੂੰ ਬੋਰੀਆਂ 'ਚ ਪਾ ਦਿੱਤਾ ਜਾਂਦਾ ਤੇ 24 ਘੰਟਿਆਂ ਦੇ ਅੰਦਰ ਅੰਦਰ ਉਹਦੀ ਪੇਮੈਂਟ ਹੋ ਜਾਂਦੀ ਹੈ। ਹਾਂਜੀ।
ਤਾਂ ਜਿਵੇਂ ਸਰ ਆਪਾਂ ਵੇਖੀਏ ਵੀ ਗਰਮੀ ਆ ਜਿਹੜੀ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਆ, ਤਾਪਮਾਨ 40 41 ਦੇ ਨੇੜੇ ਆਪਾਂ ਮਹਿਸੂਸ ਕਰ ਰਹੇ ਹਾਂ, ਤਾਂ ਉਸ ਗਰਮੀ ਨੂੰ ਦੇਖਦੇ ਹੋਏ ਕਿਸਾਨਾਂ ਨੂੰ ਲੈ ਕੇ ਤੁਸੀਂ ਕਿੱਦਾਂ ਦੇ ਪ੍ਰਬੰਧ ਮੰਡੀਆਂ ਦੇ ਵਿੱਚ ਕੀਤੇ ਆ?
ਇਹ ਪਾਣੀ ਦਾ ਤਾਂ ਦੇਖੋ ਮੈਂ ਪਹਿਲਾਂ ਦੱਸ ਹੀ ਚੁੱਕਿਆ। ਜਿਵੇਂ ਹੁਣੀ ਤਾਜ਼ੇ ਮੇਰੇ ਆਉਣ ਤੋਂ ਬਾਅਦ ਨੰਗਲ ਮੰਡੀ ਆ, ਨੰਗਲ ਮੰਡੀ ਦੇ ਵਿੱਚ ਉੱਥੇ ਨਾ ਬੈਠਣ ਲਈ ਕਿਸਾਨਾਂ ਦੇ ਗਰਮੀ ਨੂੰ ਦੇਖਦੇ ਹੋਏ ਛਾਂ ਦਾ ਕੋਈ ਪ੍ਰਬੰਧ ਨਹੀਂ ਸੀ। 35 ਬਾਈ 35 ਦਾ ਸ਼ੈੱਡ ਬਣਵਾਇਆ ਤਾਂ ਕਿ ਕਿਸਾਨ ਛਾਵੇਂ ਬੈਠ ਸਕਣ, ਗਰਮੀ ਤੋਂ ਬਚ ਸਕਣ। ਪਾਣੀ ਦਾ ਪ੍ਰਬੰਧ ਤਾਂ ਹੈਗਾ ਹੀ ਆ ਮੈਮ। ਹਾਂਜੀ।
ਤਾਂ ਜਿਵੇਂ ਇਸ ਵਾਰ ਕਣਕ ਦਾ ਝਾੜ ਆਪਾਂ ਕਹਿ ਦਈਏ ਵੀ ਸਰ ਬਹੁਤ ਜ਼ਿਆਦਾ ਵਧੀਆ ਆਇਆ, ਹਾਲਾਂਕਿ ਚਲੋ ਕਈ ਥਾਵਾਂ ਤੇ ਕੁਦਰਤੀ ਮਾਰ ਵੀ ਪਈ ਆ, ਪਰ ਫਿਰ ਵੀ ਕਣਕ ਦਾ ਝਾੜ ਵਧੀਆ ਆਇਆ, ਤਾਂ ਕਣਕ ਦੀ ਖਰੀਦ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਆ?
ਖਰੀਦ ਨੂੰ ਮੈਮ ਉਹੀ ਹੈ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਚਾਰ ਏਜੰਸੀਆਂ ਨੇ, ਚਾਰੇ ਏਜੰਸੀਆਂ ਖਰੀਦ ਕਰ ਰਹੀਆਂ ਨੇ। ਬਾਰਦਾਨੇ ਦੀ ਦਿੱਕਤ ਹੁੰਦੀ ਹੈ, ਪਰ ਇਸ ਵਾਰੀ ਬਾਰਦਾਨੇ ਦੀ ਵੀ ਕੋਈ ਦਿੱਕਤ ਨਹੀਂ ਹੈਗੀ। ਬਾਰਦਾਨਾ ਟਾਈਮ ਤੇ ਆਉਂਦਾ ਤੇ ਸਮੂਥਲੀ ਕੰਮ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਸਰ, ਵੈਸੇ ਤਾਂ ਮੰਡੀ ਬੋਰਡ ਵੱਲੋਂ ਕਿਸਾਨਾਂ ਦੇ ਲਈ ਸਾਰੇ ਪ੍ਰਬੰਧ ਕਰ ਦਿੱਤੇ ਜਾਂਦੇ ਆ, ਸਾਰੀਆਂ ਸਹੂਲਤਾਂ ਦੇਣ ਦਾ ਉਹਨਾਂ ਨੂੰ ਯਤਨ ਵੀ ਕੀਤਾ ਜਾਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਦਿੱਕਤ ਆਉਂਦੀ ਹੈ, ਜਿਵੇਂ ਆਪਾਂ ਕਹਿ ਦਈਏ ਵੀ ਕਿਸਾਨਾਂ ਦੀ ਪੇਮੈਂਟ ਟਾਈਮ ਜਾਂ ਲਿਫਟਿੰਗ ਟਾਈਮ ਦਿੱਕਤ ਆਉਂਦੀ ਹੈ, ਤਾਂ ਤੁਸੀਂ ਇਸ ਲਈ ਕੀ ਪ੍ਰਬੰਧ ਕੀਤੇ ਹੈਗੇ? ਤੇ ਜਿਵੇਂ ਹੁਣ ਸੈਲਰਾਂ ਦੇ ਵਿੱਚ ਚਾਵਲ ਤਾਂ ਪਹਿਲਾਂ ਤੋਂ ਹੀ ਪਏ ਹੈਗੇ ਤੇ ਕਣਕ ਵੀ ਆਪਾਂ ਕਹਿ ਦਈਏ ਵੀ 1-2 ਹਫ਼ਤਿਆਂ ਦੇ ਅੰਦਰ ਸਾਰੀ ਆ ਜਾਣੀ ਹੈ ਮੰਡੀਆਂ ਦੇ ਵਿੱਚ, ਤਾਂ ਉਸ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਕਰ ਰਹੇ ਹੋ ਤੁਸੀਂ?
ਜਿਹੜੀ ਮੈਮ ਤੁਸੀਂ ਗੱਲ ਕਰੀ ਹੈ ਕਿ ਚਾਵਲ ਪਿਆ ਗੋਦਾਮਾਂ ਦੇ ਵਿੱਚ, ਉਹ ਸੈਂਟਰ ਸਰਕਾਰ ਦੀ ਮਾੜੀ ਨੀਤੀ ਹੈ। ਉਹਨਾਂ ਨੇ ਜਿੰਨੇ ਵੀ ਸਾਡੇ ਪੰਜਾਬ ਦੇ ਗੋਦਾਮ ਆ, ਉਹਨਾਂ ਨੂੰ ਖਾਲੀ ਕਰਨਾ ਹੁੰਦਾ ਟਾਈਮ ਸਿਰ, ਉਹ ਖਾਲੀ ਨਹੀਂ ਕਰ ਰਹੇ। ਪਰ ਫਿਰ ਵੀ ਅਸੀਂ ਨਾ ਕਣਕ ਨੂੰ ਲਗਾਉਣ ਲਈ ਉਸ ਤੋਂ ਵੱਖਰੇ ਪ੍ਰਬੰਧ ਕਰ ਲਏ ਨੇ। ਕੁਛ ਓਪਨ ਜਗ੍ਹਾ 'ਤੇ ਉਹਨੂੰ ਢੱਕ ਕੇ ਉਹ ਲਾ ਲੈਤੀ ਜਾਵੇਗੀ ਅਤੇ ਸਿੱਧੀ ਸਪੈਸ਼ਲ ਲਾ ਕੇ ਕਣਕ ਅੱਗੇ ਭੇਜ ਵੀ ਰਹੇ ਹਾਂ। ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਮੇਰੀ ਸੈਂਟਰ ਸਰਕਾਰ ਨੂੰ ਬੇਨਤੀ ਹੈ ਕਿ ਜਦੋਂ ਨੂੰ ਪੈਡੀ ਦਾ ਸੀਜ਼ਨ ਆਉਣਾ ਝੋਨੇ ਦਾ, ਉਦੋਂ ਤੱਕ ਸਾਡੇ ਗੋਦਾਮ ਖਾਲੀ ਕੀਤੇ ਜਾਣ।
ਤਾਂ ਸਰ, ਜਿਵੇਂ ਮੰਡੀਆਂ ਦੇ ਵਿੱਚ ਲਾਈਟ ਚਲੀ ਜਾਂਦੀ ਹੈਗੀ ਤੇ ਆਪਾਂ ਕਹਿ ਦਈਏ ਵੀ ਲਾਈਟ ਵੀ ਚਲੀ ਜਾਂਦੀ ਹੈ, ਹਨੇਰੀਆਂ ਵਗੈਰਾ ਆਉਂਦੀਆਂ ਨੇ ਜਦੋਂ, ਉਦੋਂ ਕਿਸਾਨਾਂ ਕੋਲ ਕੋਈ ਪ੍ਰੋਪਰ ਪ੍ਰਬੰਧ ਨਹੀਂ ਹੁੰਦਾ ਗਾ, ਤਾਂ ਇਸ ਨੂੰ ਲੈ ਕੇ ਤੁਸੀਂ ਕੀ ਪ੍ਰਬੰਧ ਕੀਤੇ ਆ?
ਮੈਮ, ਜਿਹੜੀ ਮੰਡੀਆਂ ਦੇ ਵਿੱਚ ਲਾਈਟਾਂ ਨੇ ਨਾ, ਲਾਈਟਾਂ ਪਹਿਲਾਂ ਚੱਲ ਰਹੀਆਂ ਸੀ, ਜਿਸ ਦਿਨ ਉਹ ਝੱਖੜ ਆਇਆ ਉਹਦੇ ਵਿੱਚ ਲਾਈਟਾਂ ਕੁਛ ਖਰਾਬ ਹੋ ਗਈਆਂ। ਉਹਦੇ ਲਈ ਨਾ ਅਸੀਂ ਲਾਈਟਾਂ ਨਵੀਆਂ ਖਰੀਦ ਰਹੇ ਹਾਂ ਤਾਂ ਕਿ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ। 1-2 ਦਿਨ ਦੇ ਵਿੱਚ ਨਵੀਆਂ ਲਾਈਟਾਂ ਲੱਗ ਜਾਣਗੀਆਂ। ਫਿਰ ਵੀ ਪਰ ਮੈਂ ਜਿੰਨੇ ਵੀ ਸਾਡੇ ਮੰਡੀਆਂ ਨੇਗੀਆਂ, ਬਰਨਾਲਾ ਮੰਡੀ ਦੇ ਨਾਲ 19 ਸੈਂਟਰ, 18 ਸੈਂਟਰ ਹੋਰ ਨੇ, ਟੋਟਲ 19 ਹੋ ਗਏ। ਇੱਧਰ ਰਾਇਸਰ ਤੱਕ, ਮਤਲਬ ਤਿੰਨੇ ਹਲਕਿਆਂ 'ਚ ਮੰਡੀਆਂ ਪੈਂਦੀਆਂ ਨੇ। ਉੱਥੋਂ ਮੈਂ ਉਹਨਾਂ ਨੂੰ ਕਿਹਾ ਕਿ ਰਾਤ ਦੇ ਟਾਈਮ ਮੈਨੂੰ ਵੀਡੀਓ ਬਣਾ ਕੇ ਭੇਜੋ WhatsApp 'ਤੇ ਕਿ ਰੌਸ਼ਨੀ ਦਾ ਪ੍ਰਬੰਧ ਹੈਗਾ। ਰੌਸ਼ਨੀ ਦਾ ਪ੍ਰਬੰਧ ਥੋੜ੍ਹਾ ਜਿਹਾ ਡਾਊਨ ਹੈ ਕਿ ਉਨੀ ਰੌਸ਼ਨੀ ਨਹੀਂ ਜਿੰਨੀ ਚਾਹੀਦੀ ਆ, ਪਰ ਫਿਰ ਵੀ ਅਸੀਂ ਨਾ ਇੱਥੇ ਮਤਾ ਪਾ ਕੇ ਲਾਈਟਾਂ ਨਵੀਆਂ ਖਰੀਦ ਰਹੇ ਹਾਂ, ਲਾਈਟਾਂ ਜਲਦੀ ਤੋਂ ਜਲਦੀ ਲਵਾਵਾਂਗੇ।
ਵੈਸੇ ਤਾਂ ਸਰ ਕੋਈ ਵੀ ਸਰਬ ਸੰਪੰਨ ਨਹੀਂ ਹੁੰਦਾ, ਹਾਲਾਂਕਿ ਸਾਡੇ ਸਵਾਲਾਂ 'ਚ ਵੀ ਕੁਝ ਕਮੀਆਂ ਰਹਿ ਗਈਆਂ ਹੋਣੀਆਂ ਨੇਗੀਆਂ, ਪਰ ਜਦੋਂ ਅਸੀਂ ਰਸਤੇ ਵਿੱਚ ਦੀ ਆ ਰਹੇ ਸੀ, ਮੰਡੀ ਅੱਗੋਂ ਦੀ ਲੰਘੇ, ਤਾਂ ਅਸੀਂ ਬਹੁਤ ਸਾਰੇ ਬਦਲਾਅ ਦੇਖੇ, ਜਿਵੇਂ ਮੰਡੀ ਦੇ ਵਿੱਚ ਨਵੇਂ ਫੜ ਵੀ ਬਣਾਏ ਗਏ ਆ, ਨਵੇਂ ਸ਼ੈੱਡ ਵੀ ਬਣਾਏ ਗਏ ਆ ਤੇ ਲੋਕਾਂ ਦੀ ਮੰਗ ਸੀ ਜਿਹੜੀ ਗੇਟ ਦੀ, ਉਹ ਵੀ ਨਵਾਂ ਗੇਟ ਆ ਜਿਹੜਾ ਬਣਾਇਆ ਗਿਆ ਗਾ। ਤਾਂ ਤੁਸੀਂ ਇਸ ਨੂੰ ਅੱਗੇ ਲੈ ਕੇ ਹੋਰ ਕੀ ਮੁੱਖ ਟੀਚਾ ਰੱਖਿਆ ਹੋਏਗਾ, ਕੀ ਕੀ ਅੱਗੇ ਹੋਰ ਪ੍ਰਬੰਧ ਕਰੋਗੇ?
ਮੈਮ, ਇੱਥੇ ਨਾ ਮੰਡੀ ਦੀਆਂ ਸੜਕਾਂ ਦੀ ਬਹੁਤ ਬੁਰੀ ਹਾਲਤ ਸੀ। ਮੈਨੂੰ ਹਜੇ ਜੁਆਇਨ ਕੀਤੇ ਨੂੰ ਨੀਅਰ ਅਬਾਊਟ ਮਹੀਨਾ ਸਵਾ ਮਹੀਨਾ ਹੋਇਆ। ਜਿਹੜੀਆਂ ਉਹ ਸੜਕਾਂ ਨੇ ਉਹਨਾਂ ਦੀ ਰਿਪੇਅਰ ਕਰਾ ਦਿੱਤੀ ਗਈ ਆ। ਕੁਛ ਟੋਟਾ ਜਮਾਂ ਖਰਾਬ ਸੀ, ਉਹਨੂੰ ਨਵਾਂ ਬਣਾ ਦਿੱਤਾ ਗਿਆ। ਗੇਟ ਵੀ ਨਵੇਂ ਬਣਾਤੇ। ਗੇਟ ਜਿਹੜੇ ਮਤਲਬ ਕਿ ਐਂਟਰੀ ਉਹ ਸੜਕ ਉਹਦੀ ਬਣ ਗਈ ਆ ਅਤੇ ਜਿਹੜਾ ਗੇਟ ਲੱਗਣਾ ਉਹਦਾ ਅਸੀਂ ਕਰ ਰਹੇ ਹਾਂ, ਗੇਟ ਵੀ ਲਾਵਾਂਗੇ ਤਾਂ ਕਿ ਮੰਡੀ ਦੇ ਵਿੱਚ ਪਸ਼ੂ ਨਾ ਆਉਣ, ਕਿਸਾਨਾਂ ਦੀ ਫਸਲ ਨਾ ਖਰਾਬ ਹੋਵੇ। ਅਤੇ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਕਿ ਕੈਮਰੇ ਵੀ ਲਾਏ ਜਾਣ ਤਾਂ ਕਿ ਰਾਤ ਨੂੰ ਕੋਈ ਚੋਰ ਚੋਰੀ ਨਾ ਕਰੇ ਕਿਸਾਨਾਂ ਦੀ ਫਸਲ। ਕੈਮਰੇ ਵੀ ਅਸੀਂ ਲਵਾ ਰਹੇ ਹਾਂ।
ਤਾਂ ਜਿਵੇਂ ਸਰ ਸਬਜ਼ੀ ਮੰਡੀ ਦੀ ਗੱਲ ਕਰ ਲਈਏ ਤੇ ਆਪਣੇ ਇੱਥੇ ਬਰਨਾਲਾ ਦੀ ਸਬਜ਼ੀ ਮੰਡੀ ਦੇ ਨਾਲ ਕਈ ਜ਼ਿਲ੍ਹਿਆਂ ਦੇ ਲੋਕ ਵੀ ਜੁੜੇ ਹੋਏ ਹੈਗੇ, ਪਰ ਇੱਥੇ ਸਬਜ਼ੀ ਮੰਡੀ 'ਚ ਦੇਖਿਆ ਜਾਵੇ ਤਾਂ ਆੜ੍ਹਤੀਆਂ ਨੂੰ ਬੜੀ ਦਿੱਕਤ ਆਉਂਦੀ ਹੈਗੀ, ਤਾਂ ਉਸ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਆ ਤੁਸੀਂ ਤੇ ਕੀ ਅੱਗੇ ਕਰਨਾ ਚਾਹੋਗੇ?
ਜਿਹੜਾ ਮੈਂ ਆ ਕੇ ਨਾ ਇੱਥੇ ਨੋਟਿਸ ਕੀਤਾ, ਇੱਥੇ ਜਿਹੜੀ ਆਪਣੇ ਸਬਜ਼ੀ ਦਾ ਕੰਮ ਕਰਦੇ ਆ, ਇੱਥੇ ਲਾਇਸੈਂਸ ਤਾਂ ਨੀਅਰ ਅਬਾਊਟ 125, 150 ਲਾਇਸੈਂਸ ਬਣਿਆ ਹੋਇਆ, ਪਰ ਐਕਟਿਵ ਲਾਇਸੈਂਸ ਨੇ ਜਿਹੜੇ ਉਹ 90 ਕੁ ਬੰਦੇ ਕੰਮ ਕਰ ਰਹੇ ਆ। ਆਪਣੀ ਜਿਹੜੀ ਸਬਜ਼ੀ ਮੰਡੀ ਆ, ਬਹੁਤ ਵੱਡੀ ਸਬਜ਼ੀ ਮੰਡੀ ਆ, ਰਾਮਪੁਰੇ ਤੱਕ ਤੋਂ ਆਲੇ ਦੁਆਲੇ ਤੋਂ ਸਾਰੇ ਲੋਕ ਇੱਥੋਂ ਸਬਜ਼ੀ ਲੈਣ ਆਉਂਦੇ ਆ, ਵਪਾਰੀ ਲੈਣ ਆਉਂਦੇ ਆ, ਗਾਹਾਂ ਜਾ ਕੇ ਥੋਕ 'ਚ ਲੈ ਕੇ ਜਾਂਦੇ ਆ, ਫਿਰ ਰੇਹੜੀ ਤੇ ਦੁਕਾਨ ਤੇ ਜਾ ਕੇ ਵੇਚਦੇ ਆ। ਇਹਦੇ ਵਿੱਚ ਜਿਹੜੀ ਮੈਂ ਦਿੱਕਤ ਦੇਖੀ ਹੈ, ਇਹ ਦੇਖੀ ਹੈ ਕਿ ਸ਼ੈੱਡ ਆ ਨਾ, ਸ਼ੈੱਡ ਛੋਟਾ ਹੈ, ਸਬਜ਼ੀ ਫਰੂਟ ਜ਼ਿਆਦਾ ਆਉਂਦਾ। ਮੇਰੀ ਕੋਸ਼ਿਸ਼ ਇਹ ਹੈ, ਮੈਂ ਲੱਗਿਆ ਹੋਇਆ, ਫਾਈਲ ਵੀ ਤਿਆਰ ਕਰਵਾਈ ਆ ਕਿ ਐਡਾ ਹੀ ਇੱਕ ਸ਼ੈੱਡ ਹੋਰ ਬਣਾ ਦਿੱਤਾ ਜਾਵੇ। ਮੇਰੀ ਇਹ ਕੋਸ਼ਿਸ਼ ਹੈ, ਬਲਕਿ ਮੈਂ ਯਕੀਨ ਦਿਵਾਉਣਾ ਇਹ ਕਰਾਂਗੇ, ਜ਼ਰੂਰ ਕਰਾਂਗੇ, ਮੈਂ ਲੱਗਿਆ ਹੋਇਆ।
ਤਾਂ ਸਰ ਜਿਵੇਂ ਸਬਜ਼ੀ ਮੰਡੀ ਦੇ ਨਾਲ ਆਪਾਂ ਦੇਖੀਏ ਤਾਂ ਕੂੜਾ ਡੰਪ ਆ ਜਿਹੜਾ ਉਹ ਲੱਗਿਆ ਹੋਇਆ, ਹਾਲਾਂਕਿ ਉਹਦਾ ਰਿਸਾਈਕਲ ਆ ਜਿਹੜਾ ਉਹ ਸ਼ੁਰੂ ਹੋ ਗਿਆ, ਪਰ ਅਸਲ ਵਿੱਚ ਲੋਕਾਂ ਨੂੰ ਰਾਹਤ ਉਸ ਨੂੰ ਕਦੋਂ, ਮਤਲਬ ਲੋਕਾਂ ਨੂੰ ਰਾਹਤ ਕਦੋਂ ਮਿਲੇਗੀ?
ਮੈਮ, ਇਹ ਨਾ ਪਹਿਲੀਆਂ ਸਰਕਾਰਾਂ ਦੇ ਟਾਈਮ ਸਬਜ਼ੀ ਮੰਡੀ ਤੋਂ ਥੋੜ੍ਹਾ ਜਿਹਾ ਦੂਰ ਕੂੜੇ ਦਾ ਡੰਪ ਲਾ ਦਿੱਤਾ ਗਿਆ ਸੀ। ਉਹ MP ਸਾਹਿਬ ਦੀ ਮਿਹਰ ਸਦਕਾ ਉਹਨਾਂ ਨੂੰ ਬੇਨਤੀ ਕੀਤੀ, ਕਮੇਟੀ ਦੇ ਥਰੂ ਉਹਦੇ ਲਈ ਇੱਕ ਮਸ਼ੀਨ ਲਾ ਦਿੱਤੀ ਗਈ ਆ, ਉਹਦੀ ਛਾਂਟੀ ਕੀਤੀ ਜਾ ਰਹੀ ਆ, ਲਿਫਾਫੇ ਅਲੱਗ, ਮਿੱਟੀ ਅਲੱਗ, ਅਤੇ ਉਹ ਮੇਰੇ ਹਿਸਾਬ ਨਾਲ ਲਗਭਗ ਉਹਦਾ 70% ਕੁ ਕੰਮ ਪੂਰਾ ਹੋ ਗਿਆ, ਥੋੜ੍ਹਾ ਜਿਹਾ ਰਹਿੰਦਾ। ਫਿਰ ਉਹ ਸਾਰਾ ਸਮਾਨ ਉੱਥੋਂ ਚੁਕਾ ਕੇ ਕੂੜਾ ਜੋ ਵੀ ਆ, ਲਿਫਾਫੇ ਅਲੱਗ ਚੱਕੇ ਜਾਣਗੇ, ਮਿੱਟੀ ਅਲੱਗ ਚੱਕੀ ਜਾਊਗੀ, ਤਾਂ ਉੱਥੇ ਸਾਫ਼ ਸਫਾਈ ਕਰਾ ਕੇ ਉਹਦਾ ਫੜ ਬਣਾ ਦਿਆਂਗੇ।
ਤਾਂ ਸਰ ਸਾਡੇ ਸਵਾਲਾਂ ਤੋਂ ਹਟ ਕੇ ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਮੈਮ ਇਹੀ ਆ ਕਿ ਮੈਨੂੰ 2 ਸਾਲ ਦਾ ਸਮਾਂ ਮਿਲਿਆ, ਮੈਨੂੰ ਹਜੇ 1 ਮਹੀਨਾ ਹੋਇਆ ਇਹਨੂੰ, ਮੈਂ ਸਾਰਾ ਸਮਝ ਰਿਹਾ, ਲਗਭਗ ਸਮਝ ਲਿਆ। ਇਸ ਤੋਂ ਬਾਅਦ ਫਾਈਲਾਂ ਤਿਆਰ ਕਰਵਾਈਆਂ ਨੇ, ਤਿੰਨ ਚਾਰ ਵੱਡੇ ਕੰਮ ਨੇ ਜਿਹੜਿਆਂ ਲਈ ਮੈਂ ਲੱਗਿਆ ਹੋਇਆ। ਉਹਦੇ ਲਈ ਮੈਨੂੰ ਚਾਹੇ ਚੰਡੀਗੜ੍ਹ ਦਾ 100 ਗੇੜਾ ਲਾਉਣਾ ਪਵੇ, ਚਾਹੇ ਚੇਅਰਮੈਨ ਸਾਹਿਬ ਕੋਲੇ ਜਾਣਾ ਪਵੇ, ਚਾਹੇ ਕਿਸੇ ਮਿਨਿਸਟਰ ਸਾਹਿਬ ਕੋਲੇ ਜਾਣਾ ਪਵੇ, ਮੈਂ ਸਭ ਕਿਤੇ ਜਾਊਂਗਾ। ਜੋ ਮੈਂ ਕਰ ਸਕਦਾ ਉਸ ਤੋਂ ਵੱਧ ਕੇ ਕੋਸ਼ਿਸ਼ ਕਰੂੰਗਾ ਤੇ ਜ਼ਰੂਰ ਕਰੂੰਗਾ ਜੋ ਮੇਰੇ ਅਧਿਕਾਰ ਖੇਤਰ 'ਚ ਆਉਂਦਾ।
ਤਾਂ ਇਹ ਸਨ ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਪਰਮਿੰਦਰ ਸਿੰਘ ਭੰਗੂ, ਜਿਨ੍ਹਾਂ ਨਾਲ ਅਸੀਂ ਮੰਡੀਆਂ ਦੇ ਪ੍ਰਬੰਧਾਂ ਨੂੰ ਲੈ ਕੇ ਗੱਲਬਾਤ ਕੀਤੀ ਤੇ ਉਹਨਾਂ ਤੋਂ ਜਾਣਿਆ ਕਿ ਉਹਨਾਂ ਦੁਆਰਾ ਮੰਡੀਆਂ ਦੇ ਵਿੱਚ ਕੀ ਕੀ ਪ੍ਰਬੰਧ ਕੀਤੇ ਗਏ ਨੇ ਤੇ ਕੀ ਕੀ ਅੱਗੇ ਹੋਰ ਪ੍ਰਬੰਧ ਕਿਸਾਨਾਂ ਦੇ ਲਈ ਕੀਤੇ ਜਾਣਗੇ। ਤਾਂ ਇੰਨੇ ਹੀ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਲੈਂਦੀ ਹਾਂ ਇਜਾਜ਼ਤ, ਤੁਹਾਡੀ ਆਪਣੀ ਐਂਕਰ ਸੁਖਪ੍ਰੀਤ ਕੌਰ।